ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Jagbani ਟੀਵੀ, ਮੈਂ ਆ ਭਵਨੀਤ ਕੌਰ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਮੰਕੀ ਪੌਕਸ ਬਾਰੇ, ਜੋ ਕਿ ਇੱਕ ਗੰਭੀਰ ਬਿਮਾਰੀ ਬਣਦੀ ਜਾ ਰਹੀ ਹੈ। ਮੰਕੀ ਪੌਕਸ ਇੱਕ ਵਾਇਰਲ ਇਨਫੈਕਸ਼ਨ ਹੈ ਜੋ ਕਿ ਪਹਿਲਾਂ ਅਫਰੀਕਾ ਵਿੱਚ ਹੀ ਸੀਮਿਤ ਸੀ, ਪਰ ਹੁਣ ਇਹ ਹਰ ਇੱਕ ਦੇਸ਼ਾਂ ਵਿੱਚ ਫੈਲ ਰਿਹਾ ਹੈ। ਪਾਕਿਸਤਾਨ ਅਤੇ ਫਿਲੀਪੀਨ ਵਿੱਚ ਤਾਜ਼ਾ ਮਾਮਲੇ ਸਾਹਮਣੇ ਆਏ ਹਨ। ਭਾਰਤ ਵਿੱਚ ਇਸ ਵਕਤ ਕੋਈ ਵੀ ਮੌਜੂਦਾ ਕੇਸ ਰਿਪੋਰਟ ਨਹੀਂ ਕੀਤਾ ਗਿਆ, ਪਰ ਫਿਰ ਵੀ ਭਾਰਤ ਨੇ ਚੌਕਸੀ ਬਣਾਈ ਹੋਈ ਹੈ। ਇਸ ਦੇ ਚਲਦੇ ਮੰਕੀ ਪੌਕਸ ਤੇ ਦੇਖੋ ਖਾਸ ਰਿਪੋਰਟ। ਮੰਕੀ ਪੌਕਸ ਬਿਮਾਰੀ ਮੰਕੀ ਪੌਕਸ ਵਾਇਰਸ ਪੌਕਸਵੀਰੀਡੇ ਪਰਿਵਾਰ ਵਿੱਚ ਆਰਥੋ ਪੌਕਸ ਵਾਇਰਸ ਜੀਨਸ ਦੇ ਇੱਕ ਡਬਲ ਸਟ੍ਰੈਂਡਡ ਡੀਐਨਏ ਵਾਇਰਸ ਕਾਰਨ ਹੁੰਦਾ ਹੈ, ਜਿਸ ਵਿੱਚ ਵੈਰੀਓਲਾ, ਕਾਊਪੌਕਸ, ਵੈਕਸੀਨੀਆ ਅਤੇ ਹੋਰ ਵਾਇਰਸ ਸ਼ਾਮਲ ਹਨ। ਵਾਇਰਸ ਦੇ ਦੋ ਜੈਨੇਟਿਕਸ ਕਲੈਡ ਹਨ, ਜਿਨ੍ਹਾਂ ਨੂੰ ਕਲੈਡ ਇੱਕ ਅਤੇ ਕਲੈਡ ਦੋ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਮੰਕੀ ਪੌਕਸ ਵਾਇਰਸ ਡੈਨਮਾਰਕ ਵਿੱਚ ਉੱਨੀ ਸੌ ਅਠਵੰਜਾ ਵਿੱਚ ਖੋਜ ਲਈ ਰੱਖੇ ਗਏ ਬਾਂਦਰਾਂ ਵਿੱਚ ਲੱਭਿਆ ਗਿਆ ਸੀ ਅਤੇ ਕਾਂਗੋ ਦੇ ਲੋਕਤੰਤਰੀ ਗਣਰਾਜ ਵਿੱਚ ਮੰਕੀ ਪੌਕਸ ਦਾ ਪਹਿਲਾ ਮਨੁੱਖੀ ਕੇਸ ਨੌਂ ਮਹੀਨਿਆਂ ਦਾ ਬੱਚਾ ਸੀ। ਉੱਨੀ ਸੌ ਸੱਤਰ ਤੋਂ ਬਾਅਦ ਮੱਧ ਅਤੇ ਪੂਰਬੀ ਅਫਰੀਕਾ ਤੇ ਪੱਛਮੀ ਅਫਰੀਕਾ ਵਿੱਚ ਮੰਕੀ ਪੌਕਸ ਥੋੜ੍ਹੇ ਸਮੇਂ ਵਿੱਚ ਵਧਿਆ। ਦੋ ਹਜ਼ਾਰ ਤਿੰਨ ਵਿੱਚ ਸੰਯੁਕਤ ਰਾਜ ਅਮਰੀਕਾ ਵਿੱਚ ਇੱਕ ਪ੍ਰਕੋਪ ਆਯਾਤ ਕੀਤੇ ਜੰਗਲੀ ਜਾਨਵਰਾਂ ਨਾਲ ਜੁੜਿਆ ਹੋਇਆ ਸੀ। ਦੋ ਹਜ਼ਾਰ ਪੰਜ ਤੋਂ ਹਰ ਸਾਲ ਡੀ ਆਰ ਸੀ ਵਿੱਚ ਹਜ਼ਾਰਾਂ ਸ਼ੱਕੀ ਕੇਸਾਂ ਦੀ ਰਿਪੋਰਟ ਕੀਤੀ ਜਾਂਦੀ ਹੈ। ਦੋ ਹਜ਼ਾਰ ਸਤਾਰਾਂ ਵਿੱਚ ਨਾਈਜੀਰੀਆ ਵਿੱਚ ਮੰਕੀ ਪੌਕਸ ਦੁਬਾਰਾ ਉੱਭਰਿਆ ਅਤੇ ਦੇਸ਼ ਭਰ ਦੇ ਲੋਕਾਂ ਅਤੇ ਹੋਰ ਮੰਜ਼ਲਾਂ ਦੇ ਯਾਤਰੀਆਂ ਵਿੱਚ ਫੈਲਣਾ ਜਾਰੀ ਰਿਹਾ। ਮਈ ਦੋ ਹਜ਼ਾਰ ਬਾਈ ਵਿੱਚ ਮੰਕੀ ਪੌਕਸ ਦਾ ਪ੍ਰਕੋਪ ਅਚਾਨਕ ਅਤੇ ਤੇਜ਼ੀ ਨਾਲ ਯੂਰਪ, ਅਮਰੀਕਾ ਅਤੇ ਫਿਰ ਸਾਰੇ ਛੇ ਡਬਲਿਊ ਐਚ ਓ ਖੇਤਰਾਂ ਵਿੱਚ ਫੈਲ ਗਿਆ। ਇੱਕ ਸੌ ਦਸ ਦੇਸ਼ਾਂ ਵਿੱਚ ਲਗਭਗ ਅੱਸੀ ਹਜ਼ਾਰ ਤੋਂ ਜ਼ਿਆਦਾ ਕੇਸ ਅਤੇ ਇੱਕ ਸੌ ਬਾਰਾਂ ਮੌਤਾਂ ਦੀ ਰਿਪੋਰਟ ਦਰਜ ਕੀਤੀ ਗਈ। ਵਿਸ਼ਵ ਸਿਹਤ ਸੰਗਠਨ ਨੇ ਮੰਕੀ ਪੌਕਸ ਨੂੰ ਅੰਤਰਰਾਸ਼ਟਰੀ ਚਿੰਤਾ ਦੀ ਜਨਤਕ ਸਿਹਤ ਐਮਰਜੈਂਸੀ ਘੋਸ਼ਿਤ ਕੀਤਾ। ਕਾਂਗੋ ਦੇ ਲੋਕਤੰਤਰੀ ਗਣਰਾਜ ਵਿੱਚ ਮੰਕੀ ਪੌਕਸ ਦੇ ਮਾਮਲੇ ਵੱਧ ਰਹੇ ਹਨ। ਹਾਲ ਹੀ ਦੇ ਹਫ਼ਤਿਆਂ ਵਿੱਚ ਨੇੜਲੇ ਅਫਰੀਕੀ ਦੇਸ਼ਾਂ ਵਿੱਚ ਕੇਸ ਸਾਹਮਣੇ ਆਏ ਹਨ, ਜਿਨ੍ਹਾਂ ਵਿੱਚ ਕਈ ਸ਼ਾਮਲ ਹਨ ਜਿਨ੍ਹਾਂ ਨੇ ਪਹਿਲਾਂ ਕਦੇ ਵੀ ਮੰਕੀ ਪੌਕਸ ਕੇਸਾਂ ਦੀ ਰਿਪੋਰਟ ਨਹੀਂ ਕੀਤੀ ਸੀ। ਪਿਛਲੇ ਕੁਝ ਹਫ਼ਤਿਆਂ ਵਿੱਚ ਇੱਕ ਨਵਾਂ ਅਤੇ ਚਿੰਤਾਜਨਕ ਵਿਕਾਸ ਹੋਇਆ ਹੈ। ਮੰਕੀ ਪੌਕਸ ਦਾ ਪਤਾ ਉਹਨਾਂ ਦੇਸ਼ਾਂ ਵਿੱਚ ਪਾਇਆ ਗਿਆ ਜਿਨ੍ਹਾਂ ਨੇ ਪਹਿਲਾਂ ਕਦੇ ਵੀ ਮੰਕੀ ਪੌਕਸ ਦੇ ਕੇਸ ਦੀ ਪਛਾਣ ਨਹੀਂ ਕੀਤੀ ਸੀ। ਵਿਸ਼ਵ ਸੰਗਠਨ ਸਿਹਤ ਦੇ ਅਧਿਕਾਰੀਆਂ ਦੇ ਮੁਤਾਬਿਕ ਬੁਰੁੰਡੀ, ਕੇਨੀਆ, ਰਵਾਂਡਾ ਅਤੇ ਯੁਗਾਂਡਾ ਵਿੱਚ ਲਗਭਗ ਪੰਜਾਹ ਕੇਸਾਂ ਦੀ ਪੁਸ਼ਟੀ ਕੀਤੀ ਗਈ ਅਤੇ ਹੋਰ ਸ਼ੱਕੀ ਮਾਮਲੇ ਸਾਹਮਣੇ ਆਏ ਹਨ।
ਮੰਕੀ ਪੌਕਸ ਦਾ ਵਿਅਕਤੀ ਤੋਂ ਵਿਅਕਤੀ ਵਿੱਚ ਸੰਚਾਰ ਛੂਤ ਵਾਲੀ ਚਮੜੀ ਜਾਂ ਹੋਰ ਜ਼ਖਮਾਂ, ਜਿਵੇਂ ਕਿ ਮੂੰਹ ਵਿੱਚ ਜਾਂ ਜਣਨ ਅੰਗਾਂ ਦੇ ਸਿੱਧੇ ਸੰਪਰਕ ਦੁਆਰਾ ਹੋ ਸਕਦਾ ਹੈ। ਇਸ ਵਿੱਚ ਹੋਰ ਵੀ ਸੰਪਰਕ ਸ਼ਾਮਿਲ ਹਨ, ਜਿਵੇਂ ਕਿ ਇੱਕ ਦੂਜੇ ਦਾ ਆਹਮੋ ਸਾਹਮਣੇ ਆ ਜਾਣਾ, ਦੂਜਾ ਚਮੜੀ ਦਾ ਚਮੜੀ ਨਾਲ ਛੂ ਜਾਣਾ, ਤੀਜਾ ਮੂੰਹ ਤੋਂ ਚਮੜੀ ਦਾ ਸੰਪਰਕ ਹੋ ਜਾਣਾ ਅਤੇ ਲੰਬੇ ਸਮੇਂ ਤੱਕ ਨਜ਼ਦੀਕੀ ਸੰਪਰਕ ਤੋਂ ਸਾਹ ਦੀਆਂ ਬੂੰਦਾਂ ਜਾਂ ਛੋਟੀ ਸੀਮਾ ਦੇ ਏਰੋਸੋਲ ਵਾਇਰਸ ਟੁੱਟੀ ਹੋਈ ਚਮੜੀ ਰਾਹੀਂ ਜਾਂ ਸਾਹ ਦੀ ਨਲੀ ਰਾਹੀਂ ਸਰੀਰ ਵਿੱਚ ਦਾਖਲ ਹੁੰਦਾ ਹੈ। ਮੰਕੀ ਪੌਕਸ ਦਾ ਜਾਨਵਰਾਂ ਤੋਂ ਮਨੁੱਖਾਂ ਵਿੱਚ ਸੰਚਾਰ ਸੰਕਰਮਿਤ ਜਾਨਵਰਾਂ ਤੋਂ ਮਨੁੱਖਾਂ ਵਿੱਚ ਕੱਟਣ ਜਾਂ ਖੁਰਚਣ ਨਾਲ ਹੁੰਦਾ ਹੈ ਜਾਂ ਸ਼ਿਕਾਰ ਕਰਨ, ਚਮੜੀ ਕੱਢਣ, ਖਾਣਾ ਖਵਾਉਣ, ਖੇਡਣਾ ਜਾਂ ਜਾਨਵਰਾਂ ਨੂੰ ਖਾਣ ਵਰਗੀਆਂ ਗਤੀਵਿਧੀਆਂ ਦੌਰਾਨ ਹੁੰਦਾ ਹੈ। ਜਾਨਵਰਾਂ ਦੀ ਆਬਾਦੀ ਵਿੱਚ ਵਾਇਰਲ ਸਰਕੂਲੇਸ਼ਨ ਦੀ ਹੱਦ ਪੂਰੀ ਤਰ੍ਹਾਂ ਨਹੀਂ ਜਾਣੀ ਜਾਂਦੀ ਹੈ ਅਤੇ ਹੋਰ ਰਿਸਰਚਾਂ ਚੱਲ ਰਹੀਆਂ ਹਨ। ਲੋਕ ਦੂਸ਼ਿਤ ਵਸਤੂਆਂ, ਜਿਵੇਂ ਕਿ ਕੱਪੜੇ ਜਾਂ ਲਿਨਨ, ਸਿਹਤ ਦੇਖ-ਰੇਖ ਵਿੱਚ ਤਿੱਖੀਆਂ ਸੱਟਾਂ ਰਾਹੀਂ ਜਾਂ ਟੁੱਟੇ ਪਾਰਲਰ ਵਰਗੀਆਂ ਕਮਿਊਨਿਟੀ ਸੈਂਟਰਾਂ ਵਿੱਚ ਮੰਕੀ ਪੌਕਸ ਦਾ ਸੰਕਰਮਣ ਕਰ ਸਕਦੇ ਹਨ। ਮੰਕੀ ਪੌਕਸ ਦੇ ਲੱਛਣ ਚਿੰਤਾ ਦਾ ਕਾਰਨ ਬਣਦੇ ਜਾ ਰਹੇ ਹਨ, ਜੋ ਕਿ ਆਮ ਤੌਰ ਤੇ ਇੱਕ ਹਫ਼ਤੇ ਦੇ ਅੰਦਰ ਸ਼ੁਰੂ ਹੁੰਦੇ ਹਨ, ਪਰ ਐਕਸਪੋਜ਼ਰ ਤੋਂ ਇੱਕ ਤੋਂ ਲੈ ਕੇ ਇੱਕੀ ਦਿਨਾਂ ਬਾਅਦ ਸ਼ੁਰੂ ਹੋ ਸਕਦੇ ਹਨ। ਲੱਛਣ ਆਮ ਤੌਰ ਤੇ ਦੋ ਤੋਂ ਚਾਰ ਹਫ਼ਤੇ ਰਹਿੰਦੇ ਹਨ ਅਤੇ ਕਮਜ਼ੋਰ ਇਮਿਊਨਿਟੀ ਸਿਸਟਮ ਵਾਲੇ ਕਿਸੇ ਵਿਅਕਤੀ ਵਿੱਚ ਲੰਬੇ ਸਮੇਂ ਤੱਕ ਵੀ ਰਹਿ ਸਕਦੇ ਹਨ। ਦੱਸਦੇ ਚੱਲੀਏ, ਮੰਕੀ ਪੌਕਸ ਦੇ ਕੁਝ ਆਮ ਲੱਛਣ ਹਨ, ਜਿਵੇਂ ਕਿ ਧੱਫੜ ਪੈਣਾ, ਬੁਖਾਰ ਆਉਣਾ, ਗਲੇ ਵਿੱਚ ਖਰਾਸ਼ ਹੋਣਾ, ਸਿਰ ਦਰਦ ਹੋਣਾ, ਮਾਸਪੇਸ਼ੀਆਂ ਵਿੱਚ ਦਰਦ ਹੋਣਾ, ਪਿੱਠ ਵਿੱਚ ਦਰਦ ਹੋਣਾ, ਘੱਟ ਊਰਜਾ ਰਹਿਣੀ, ਸੁੱਜੇ ਹੋਏ ਲਿੰਫ ਨੋਡਸ। ਕੁਝ ਲੋਕਾਂ ਲਈ ਮੰਕੀ ਪੌਕਸ ਦਾ ਪਹਿਲਾ ਲੱਛਣ ਧੱਫੜ ਹੁੰਦਾ ਹੈ, ਜਦੋਂ ਕਿ ਦੂਜਿਆਂ ਵਿੱਚ ਪਹਿਲਾਂ ਵੱਖਰੇ ਲੱਛਣ ਹੋ ਸਕਦੇ ਹਨ। ਧੱਫੜ ਇੱਕ ਫਲੈਟ ਫੋੜੇ ਦੇ ਰੂਪ ਵਿੱਚ ਸ਼ੁਰੂ ਹੁੰਦਾ ਹੈ, ਜੋ ਤਰਲ ਨਾਲ ਭਰੇ ਇੱਕ ਛਾਲੇ ਵਿੱਚ ਵਿਕਸਿਤ ਹੁੰਦਾ ਹੈ ਅਤੇ ਖਾਰਸ਼ ਜਾਂ ਦਰਦਨਾਕ ਹੋ ਸਕਦਾ ਹੈ। ਜਿਵੇਂ ਹੀ ਧੱਫੜ ਠੀਕ ਹੋ ਜਾਂਦੇ ਹਨ, ਜ਼ਖਮ ਸੁੱਕ ਜਾਂਦੇ ਹਨ, ਛਾਲੇ ਉੱਪਰ ਅਤੇ ਡਿੱਗ ਜਾਂਦੇ ਹਨ। ਕੁਝ ਲੋਕਾਂ ਨੂੰ ਇੱਕ ਜਾਂ ਕੁਝ ਚਮੜੀ ਦੇ ਜ਼ਖਮ ਹੋ ਸਕਦੇ ਹਨ ਅਤੇ ਦੂਜਿਆਂ ਨੂੰ ਸੈਂਕੜੇ ਜਾਂ ਵੱਧ ਹੋ ਸਕਦੇ ਹਨ। ਇਹ ਸਰੀਰ ਤੇ ਕਿਤੇ ਵੀ ਦਿਖਾਈ ਦੇ ਸਕਦੇ ਹਨ, ਜਿਵੇਂ ਕਿ ਹੱਥਾਂ ਦੀਆਂ ਹਥੇਲੀਆਂ ਤੇ ਅਤੇ ਪੈਰਾਂ ਦੇ ਤਲਿਆਂ ਤੇ, ਚਿਹਰੇ ਤੇ, ਮੂੰਹ ਤੇ ਅਤੇ ਗਲੇ ਜਾਂ ਕਮਰ ਵਿੱਚ ਵੀ ਦਿਖਾਈ ਦੇ ਸਕਦੇ ਹਨ। ਮੰਕੀ ਪੌਕਸ ਵਾਲੇ ਲੋਕ ਛੂਤ ਵਾਲੇ ਹੁੰਦੇ ਹਨ ਅਤੇ ਜਦੋਂ ਤੱਕ ਸਾਰੇ ਜ਼ਖਮ ਠੀਕ ਨਹੀਂ ਹੋ ਜਾਂਦੇ ਅਤੇ ਚਮੜੀ ਦੀ ਇੱਕ ਨਵੀਂ ਪਰਤ ਨਹੀਂ ਬਣ ਜਾਂਦੀ, ਉਦੋਂ ਤੱਕ ਇਹ ਬਿਮਾਰੀ ਦੂਜਿਆਂ ਤੱਕ ਪਹੁੰਚ ਸਕਦੀ ਹੈ।
ਪੋਲੀਮਰੇਜ਼ ਚੇਨ ਰਿਐਕਸ਼ਨ ਦੁਆਰਾ ਵਾਇਰਲ ਡੀਐਨਏ ਦੀ ਖੋਜ ਮੰਕੀ ਪੌਕਸ ਲਈ ਤਰਜੀਹੀ ਪ੍ਰਯੋਗਸ਼ਾਲਾ ਟੈਸਟ ਹੈ। ਸਭ ਤੋਂ ਵਧੀਆ ਡਾਇਗਨੌਸਟਿਕ ਨਮੂਨੇ ਸਿੱਧੇ ਧੱਫੜ ਤੋਂ ਲਏ ਜਾਂਦੇ ਹਨ। ਚਮੜੀ ਤਰਲ ਜਾਂ ਛਾਲੇ ਜ਼ੋਰਦਾਰ ਸਵੈਬਿੰਗ ਦੁਆਰਾ ਇਕੱਠੇ ਕੀਤੇ ਜਾਂਦੇ ਹਨ। ਖੂਨ ਦੀ ਜਾਂਚ ਕਰਨ ਦੀ ਸਿਫਾਰਿਸ਼ ਨਹੀਂ ਕੀਤੀ ਜਾਂਦੀ। ਐਂਟੀਬਾਡੀ ਖੋਜ ਦੇ ਤਰੀਕੇ ਲਾਭਦਾਇਕ ਨਹੀਂ ਹੋ ਸਕਦੇ ਕਿਉਂਕਿ ਉਹ ਵੱਖੋ ਵੱਖਰੇ ਆਰਥੋਪੌਕਸ ਵਾਇਰਸਾਂ ਵਿੱਚ ਫਰਕ ਨਹੀਂ ਕਰਦੇ ਹਨ। ਮੰਕੀ ਪੌਕਸ ਦਾ ਵੈਕਸੀਨ ਉਪਲਬਧ ਹੈ, ਪਰ ਇਹ ਹਰ ਕੋਈ ਨਹੀਂ ਲਵਾ ਸਕਦਾ। ਇਸ ਦੇ ਲਈ ਸੁਰੱਖਿਆ ਸੰਬੰਧੀ ਦੀ ਪਾਲਣਾ ਕਰਨਾ ਬਹੁਤ ਜ਼ਰੂਰੀ ਹੈ। ਇਸ ਬਿਮਾਰੀ ਦਾ ਇਲਾਜ ਵਾਇਰਲ ਦਵਾਈਆਂ ਦੇ ਨਾਲ ਕੀਤਾ ਜਾ ਸਕਦਾ ਹੈ, ਪਰ ਇਹ ਹਰ ਮਰੀਜ਼ ਦੇ ਲਈ ਕੁਝ ਅੰਸ਼ ਵਿੱਚ ਹੀ ਪ੍ਰਭਾਵਸ਼ਾਲੀ ਹੁੰਦਾ ਹੈ। ਭਾਰਤ ਵਿੱਚ ਦੋ ਹਜ਼ਾਰ ਬਾਈ ਤੋਂ ਲੈ ਕੇ ਤੇਈ ਵਿੱਚ ਮੰਕੀ ਪੌਕਸ ਦਾ ਪ੍ਰਕੋਪ ਮੰਕੀ ਪੌਕਸ ਵਾਇਰਸ ਦੇ ਪੱਛਮੀ ਅਫਰੀਕੀ ਕਲੈਡ ਕਾਰਨ ਮਨੁੱਖੀ ਮੰਕੀ ਪੌਕਸ ਦੇ ਚੱਲ ਰਹੇ ਪ੍ਰਕੋਪ ਦਾ ਇੱਕ ਹਿੱਸਾ ਹੈ। ਭਾਰਤ ਵਿੱਚ ਸਭ ਤੋਂ ਪਹਿਲਾਂ ਚੌਦਾਂ ਜੁਲਾਈ ਦੋ ਹਜ਼ਾਰ ਬਾਈ ਨੂੰ ਇਸ ਪ੍ਰਕੋਪ ਦੀ ਰਿਪੋਰਟ ਕੀਤੀ ਗਈ ਸੀ, ਜਦੋਂ ਕੇਰਲ ਦੀ ਰਾਜ ਦੀ ਸਿਹਤ ਮੰਤਰੀ ਵੀਨਾ ਜਾਰਜ ਨੇ ਇੱਕ ਸ਼ੱਕੀ ਆਯਾਤ ਕੇਸ ਦੀ ਘੋਸ਼ਣਾ ਕੀਤੀ, ਜਿਸ ਦੀ ਐਨ ਆਈ ਵੀ ਦੁਆਰਾ ਕੁਝ ਘੰਟਿਆਂ ਬਾਅਦ ਪੁਸ਼ਟੀ ਕੀਤੀ ਗਈ ਸੀ। ਭਾਰਤ ਏਸ਼ੀਆ ਵਿੱਚ ਮੰਕੀ ਪੌਕਸ ਕੇਸ ਦੀ ਰਿਪੋਰਟ ਕਰਨ ਵਾਲਾ ਦਸਵਾਂ ਅਤੇ ਦੱਖਣੀ ਏਸ਼ੀਆ ਵਿੱਚ ਪਹਿਲਾ ਦੇਸ਼ ਸੀ। ਮੌਜੂਦਾ ਸਮੇਂ ਵਿੱਚ ਭਾਰਤ ਵਿੱਚ ਲਗਭਗ ਤੇਈ ਮਾਮਲੇ ਸਾਹਮਣੇ ਆਏ ਹਨ।
ਸੀਰਮ ਇੰਸਟੀਚਿਊਟ ਮੰਕੀ ਪੌਕਸ ਦੀ ਵੈਕਸੀਨ ਬਣਾਵੇਗੀ। ਉਹਨਾਂ ਦੇ ਸੀਈਓ ਨੇ ਕਿਹਾ ਕਿ ਉਹਨਾਂ ਨੂੰ ਉਮੀਦ ਹੈ ਕਿ ਉਹ ਇੱਕ ਸਾਲ ਵਿੱਚ ਵੈਕਸੀਨ ਤਿਆਰ ਕਰ ਲੈਣਗੇ। ਐਦਾਂ ਹੀ ਦੇਸ਼ ਵਿਦੇਸ਼ ਦੀ ਖਬਰਾਂ ਲਈ ਬਣੇ ਰਹੋ Jagbani ਟੀਵੀ ਦੇ ਨਾਲ।